ਸ਼੍ਰੀ ਅਕਾਲ। ਤਮਾਮ ਵੱਡੀ ਅਪਡੇਟ ਇਸ ਟਾਈਮ ਦੀ ਬਠਿੰਡਾ ਤੋਂ ਆ ਰਹੀ ਹੈ। ਬਠਿੰਡਾ ਦੇ ਵਿੱਚ ਖੜੀ ਕਾਰ ਦੀ ਪਾਰਕਿੰਗ ਦੇ ਵਿੱਚ ਬਲਾਸਟ ਹੋਇਆ ਹੈ। ਜੀ ਹਾਂ, ਬਿਲਕੁਲ ਖੜੀ ਕਾਰ ਨੂੰ ਵਿੱਚ ਬਲਾਸਟ ਹੋਇਆ। ਬਲਾਸਟ ਹੋਣ ਤੋਂ ਬਾਅਦ ਕਾਰ ਨੂੰ ਅੱਗ ਲੱਗ ਜਾਂਦੀ ਹੈ। ਤਾਂ ਬਠਿੰਡਾ ਦੇ ਅਮਰੀਕ ਸਿੰਘ ਰੋਡ ਦੇ ਉੱਤੇ ਇਹ ਜਿਹਾ ਇੱਕ ਸਨਸਨੀ ਫੈਲ ਗਈ ਕਿ ਜਦੋਂ ਇਸ ਬਲਾਸਟ ਤੋਂ ਬਾਅਦ ਜਿਹੜਾ ਵਿੱਚ ਡਰਾਈਵਰ ਟਾਕੀ ਕੋਲ ਬੈਠਾ ਹੋਇਆ ਸੀ ਤਾਂ ਗੱਡੀ ਦੇ ਵਿੱਚ ਅੱਗ ਲੱਗ ਆ ਜਾਂਦੀ ਹੈ। ਤਾਂ ਬਿਲਕੁਲ ਬਲਾਸਟ ਹੁੰਦਾ, ਬਲਾਸਟ ਤੋਂ ਬਾਅਦ ਅੱਗ ਲੱਗਦੀ ਹੈ ਤਾਂ ਪੂਰੀ ਗੱਡੀ ਹੈ ਜਿਹੜੀ ਮੱਚ ਕੇ ਸਵਾਹ ਹੋ ਜਾਂਦੀ ਹੈ। ਸਵਾਹ ਹੋਣ ਤੋਂ ਬਾਅਦ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਉਹ ਦੇਖਣ ਨੂੰ ਮਿਲੇ ਨੇ। ਤਾਂ ਘਟਨਾ ਦਾ ਪਤਾ ਚੱਲਦਾ ਹੀ ਮੌਕੇ ਤੇ ਫਾਇਰ ਬ੍ਰਿਗੇਡ ਟੀਮਾਂ ਪਹੁੰਚੀਆਂ ਨੇ। ਫਾਇਰ ਬ੍ਰਿਗੇਡ ਟੀਮਾਂ ਨੇ ਜਿਹੜੀਆਂ ਉਹ ਜਿਹੜੀਆਂ ਨੇ ਫਾਇਰ ਬ੍ਰਿਗੇਡ ਟੀਮਾਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਜਾਂਦਾ। ਅੱਗ ਤੇ ਕਾਬੂ ਪਾਉਣ ਤੋਂ ਬਾਅਦ ਕਿਸ ਤਰ੍ਹਾਂ ਅ, ਜਿਹੜੇ ਆ ਅ, ਮੌਕੇ ਤੇ ਜਿਹੜੇ ਉਹਨੂੰ ਜ਼ਖਮੀ ਨੂੰ ਸਹਾਰਾ ਜਨ ਸੇਵਾ ਦੀ ਐਂਬੂਲੈਂਸ ਵੱਲੋਂ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਤਾਂ ਉੱਥੇ ਹੀ ਤਸਵੀਰਾਂ ਤੁਸੀਂ ਆਪਣੇ ਮੋਬਾਈਲ ਸਕਰੀਨ ਤੇ, ਟੀਵੀ ਸਕਰੀਨ ਤੇ ਦੇਖ ਰਹੇ ਹੋ। ਤਾਂ ਕਿਵੇਂ ਹੀ ਅ, ਜਿਹੜੀ ਮੌਕੇ ਤੇ ਉਹਨਾਂ ਦੇ ਡਰਾਈਵਰ ਦਾ ਕੀ ਕਹਿਣਾ ਉਹ ਸੁਣਦੇ ਹਾਂ।
ਪਵਨ ਕੁਮਾਰ ਹੈ ਜੀ।
ਅੱਛਾ, ਗੱਡੀ ਦੇ ਤੁਹਾਡੀ ਅੱਗ ਲੱਗ ਗਈ ਸੀ, ਤੁਸੀਂ ਵਿੱਚ ਸੀਗੇ ਗੱਡੀ ਦੇ?
ਵਿੱਚ ਪੜਾਕਾ ਪੈ ਗਿਆ, ਮੈਂ ਇਹਨੂੰ ਬਾਹਰ ਡਿੱਗ ਪਿਆ। ਮੈਂ ਮੈਨੂੰ ਲੋਕਾਂ ਨੇ ਚੱਕਿਆ, ਐਂਬੂਲੈਂਸ ਲੈ ਕੇ ਆਈ ਇੱਥੇ। ਪਵਨ ਕੁਮਾਰ ਮੇਰਾ ਨਾਮ ਹੈ, ਪ੍ਰਤਾਪ ਨਗਰ ਤੇ ਰਹਿੰਦਾ ਮੈਂ।
ਨਹੀਂ, ਤੁਸੀਂ ਗੱਡੀ ਦੇ ਵਿੱਚ ਹੀ ਬੈਠੇ ਸੀ?
ਵਿੱਚ ਬੈਠਾ ਤੇ ਮੈਂ ਬੀੜੀ ਪੀਤੀ ਸੀ।
ਅੱਛਾ।
ਉਸ ਦੀ ਨਾਮ ਬਲਾਸਟ ਹੋ ਗਈ। ਮੈਨੂੰ ਬਾਹਰ ਪੜਾਕਾ ਵੱਜਿਆ ਜਦੋਂ ਉੱਪਰ ਤਾਕੀ ਖੁੱਲੀ ਸੀਗੀ, ਪੜਾਕਾ ਵੱਜਿਆ, ਮੈਂ ਬਾਹਰ ਡਿੱਗ ਪਿਆ।
ਗੱਡੀ ਖੜੀ ਸੀਗੀ?
ਖੜੀ ਸੀਗੀ, ਏਸੀ ਚੱਲੀ ਜਾਂਦਾ ਸੀ।
ਕੋਈ ਕਾਰਨਾਂ ਦਾ ਪਤਾ ਚੱਲਿਆ ਕਿਸ ਕਾਰਨ?
ਕੋਈ ਵੈ ਨਹੀਂ ਮੈਨੂੰ ਪਤਾ ਜੀ।
ਕਿੰਨੀ ਕੁ ਸੱਟ ਲੱਗੀ ਹੈ ਤੁਹਾਡੇ?
ਬਸ ਆ ਤੁਹਾਡੇ ਸਾਹਮਣੇ ਹੀ ਆ ਸੀ। ਹਾਂ, ਪੈਰਾਂ ਤੇ ਹੈ, ਬੱਚੀ ਜਾਂਦਾ ਮੇਰਾ ਸਾਰਾ ਕੁਛ। ਮੈਨੂੰ ਲੋਕ ਐਂਬੂਲੈਂਸ ਚੱਕ ਕੇ ਲਈਏ। ਆ ਮੇਰੀ ਵਾਈਫ ਹੈ, ਉਹ ਮੇਰੀ ਬੇਟੀ ਹੈ, ਗੁੜੀਆ।
ਹਾਂਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ Sahibdev Singh, fireman, fire brigade Bathinda ਤੋਂ ਹੈ ਜੀ।
ਅੱਜ ਅਮਰੀਕ ਸਿੰਘ ਰੋਡ ਤੇ ਇੱਕ ਗੱਡੀ ਤੇ ਅੱਗ ਲੱਗ ਗਈ ਸੀ, ਤੁਸੀਂ ਮੌਕੇ ਤੇ ਪਹੁੰਚੇ ਸੀਗੇ? ਕੀ ਹਾਲਾਤ ਸੀਗੇ?
ਹਾਂਜੀ ਸਰ। ਸਰ, ਸਾਨੂੰ ਇੱਕ ਫਾਇਰ ਕਾਲ ਆਈ ਸੀ ਕਿ ਗੱਡੀ ਨੂੰ ਅੱਗ ਲੱਗੀ ਹੈ ਤੇ ਜਦੋਂ ਨੂੰ ਮੌਕੇ ਤੇ ਪਹੁੰਚੇ ਜੀ ਤੇ ਉੱਥੇ ਹਾ- ਗੱਡੀ ਨੂੰ ਅੱਗ ਲੱਗੀ ਹੋਈ ਸੀ ਤੇ ਇੱਕ ਡਰਾਈਵਰ ਨੂੰ ਜ਼ਖਮੀ ਹੋਇਆ ਸੀ, ਉਹਨੂੰ ਹਸਪਤਾਲ ਪਹੁੰਚਾਇਆ ਗਿਆ ਜੀ।
ਅੱਛਾ, ਗੱਡੀ ਖੜੀ ਸੀਗੀ ਇਹ?
ਹਾਂਜੀ, ਗੱਡੀ ਸਟਾਰਟ ਸੀ, ਏਸੀ ਚੱਲ ਰਿਹਾ ਸੀਗਾ ਤੇ ਉਹਦੇ ਵਿੱਚ ਹਾਦਸਾ ਹੋਇਆ ਜੀ।
ਕਾਰਨਾਂ ਦਾ ਕੁਝ ਪਤਾ ਚੱਲਿਆ?
ਨਹੀਂ, ਕਾਰਨ ਦਾ ਕੁਝ ਨਹੀਂ ਪਤਾ ਲੱਗਿਆ ਜੀ।
ਅੱਛਾ, ਕਿੰਨੀ ਕੁ ਦੇਰ ਤੱਕ ਅੱਗ ਅੱਗ ਤੇ ਕਾਬੂ ਪਾ ਲਿੱਤਾ ਗਿਆ ਸੀ?
ਅੱਗ ਤੇ ਸਾਡੇ ਸਾਡੇ ਸਟਾਫ ਨੇ ਪਹੁੰਚ ਕੇ ਨਾਲ ਦੀ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ। ਦੋ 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 ਢਾਈ ਮਿੰਟ ਦੇ ਵਿੱਚ ਸਭ ਅੱਗ ਕੰਟਰੋਲ ਕਰ ਲਈ ਜੀ।
ਅੱਛਾ, ਉਹ ਜਿਹੜਾ ਡਰਾਈਵਰ ਹੈ ਉਸਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਡਰਾਈਵਰ ਦੇ ਹਾਲਾਤ ਜੋ ਜੋ- ਜੋ ਨਜ਼ਦੀਕੀ ਲੋਕ ਸੀ ਉਹਨਾਂ ਦੇ ਦੱਸਣ ਅਨੁਸਾਰ ਵੀ ਉਹ ਗੱਡੀ ਪੇਸ਼ੈਂਟ ਨੂੰ ਮਤਲਬ ਥੋੜਾ ਹਾਦਸਾਗ੍ਰਸਤ ਹੋਇਆ ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ। ਇਹਦਾ ਸਾਨੂੰ ਕੋਈ ਜਾਣਕਾਰੀ ਨਹੀਂ।
ਅੱਛਾ, ਕੋਈ ਕਾਰਨਾਂ ਦਾ ਪਤਾ ਚੱਲਿਆ?
ਨਹੀਂ, ਕਾਰਨ ਕਾਰਨਾਂ ਦਾ ਕੋਈ ਪਤਾ ਨਹੀਂ ਲੱਗਿਆ ਜੀ।
ਅੱਛਾ, ਗੱਡੀ ਪੂਰੀ ਡੈਮੇਜ?
ਹਾਂਜੀ, ਗੱਡੀ ਪੂਰੀ ਡੈਮੇਜ ਹੋ ਚੁੱਕੀ ਹੈ ਜੀ।
ਕੀ ਨਾਮ ਹੈ ਜੀ, ਕੀ ਮਾਮਲਾ ਹੈ ਹੋਇਆ?
ਸਰ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਨੂੰ ਥੋੜ੍ਹੀ ਦੇਰ ਪਹਿਲਾਂ ਇਤਲਾਹ ਮਿਲੀ ਸੀ ਕਿ ਬਠਿੰਡਾ ਅਮਰੀਕ ਸਿੰਘ ਰੋਡ, ਜਿੱਥੇ ਸੰਡੇ ਸੇਲ ਆ, ਉੱਥੇ ਇੱਕ ਕਾਰ ਨੂੰ ਅੱਗ ਲੱਗ ਗਈ। ਸੂਚਨਾ ਮਿਲਣ ਤੇ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਨੇ ਸੰਦੀਪ ਗਿੱਲ ਮੌਕੇ ਤੇ ਆ ਕੇ ਦੇਖਿਆ ਤੇ ਫਾਇਰ ਬ੍ਰਿਗੇਡ ਵੀ ਅੱਗ ਬੁਝਾਉਣ ਤੇ ਲੱਗੀ ਹੋਈ ਸੀ। ਜਿਹੜਾ ਕਿ ਕਾਰ ਦਾ ਡਰਾਈਵਰ ਸੀਗਾ, ਲੋਕਾਂ ਦੀ ਰਾਹਗੀਰ ਲੋਕਾਂ ਦੀ ਮਦਦ ਨਾਲ ਉਹਨੂੰ ਬਾਹਰ ਕੱਢਿਆ ਗਿਆ ਤੇ ਉਹਨੂੰ ਚੱਕ ਕੇ ਸਿਵਲ ਹਸਪਤਾਲ ਲੈ ਕੇ ਆਏ। ਬਾਕੀ ਇਲਾਜ ਚੱਲ ਰਿਹਾ। ਪਵਨ ਕੁਮਾਰ ਨਾਮ ਆ, ਉਣੰਜਾ ਸਾਲ ਉਮਰ ਆ, ਪ੍ਰਤਾਪ ਨਗਰ ਦਾ ਰਹਿਣ ਵਾਲਾ ਗਾ। ਇਹਦੇ ਦੱਸਣ ਮੁਤਾਬਕ ਕਹਿੰਦੇ ਇੰਜਨ ਦੇ ਵਿੱਚੋਂ ਕੋਈ ਸ਼ਾਰਟ ਸਰਕਟ ਹੋਏ, ਜਿਸ ਕਾਰਨ ਗੱਡੀ ਨੇ ਕਾਫੀ ਧੂੰਆਂ ਫੜ ਲਿਆ, ਉਸ ਤੋਂ ਬਾਅਦ ਅੱਗ ਲੱਗ ਗਈ ਤੇ ਫਾਇਰ ਬ੍ਰਿਗੇਡ ਟੀਮ ਵੀ ਮੌਕੇ ਤੇ ਆ ਤੇ ਕਾਰ ਤੇ ਅੱਗ ਲੱਗੀ ਹੋਈ ਸੀ ਤੇ ਫਾਇਰ ਬ੍ਰਿਗੇਡ ਨੇ ਕਾਰ ਨੂੰ ਆ ਆ ਜਿਹੜੀ ਅੱਗ ਲੱਗੀ ਹੋਈ ਸੀ ਕਾਬੂ ਪਾ ਲਿਆ ਗਿਆ। ਇਹਨੂੰ ਹਸਪਤਾਲ ਲੈ ਕੇ ਆਏ, ਬਾਕੀ ਇਲਾਜ ਚੱਲ ਰਿਹਾ ਸਰ ਇਹਦਾ।
ਕਿਹੋ ਜਿਹੇ ਹਾਲਾਤ ਨੇ ਇਸ ਸਮੇਂ?
ਹਾਲਾਤ ਠੀਕ ਹੈ ਸਰ, ਟ੍ਰੀਟਮੈਂਟ ਚੱਲ ਰਿਹਾ ਬਾਕੀ ਜੀ ਇਲਾਜ ਜੀ।